ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੌੜੀ ਗੁਆਰੇਰੀ ਮਹੱਲਾ ਤੀਜਾ। ਗੁਰ ਸੇਵਾ ਜੁਗ ਚਾਰੇ ਹੋਈ, ਪੂਰਾ ਜਨ ਕਾਰ ਕਮਾਵੈ ਕੋਈ। ਅਖੋਟ ਨਾਮ ਧਨ ਹਰੇ ਤੋਟੇ ਨ ਹੋਈ। ਐਥੈ ਸਦਾ ਸੁਖ ਦਰੇ ਸੋਭਾ ਹੋਈ। ਏ ਮਨ ਮੇਰੇ ਭਰਮ ਨ ਕੀਜੈ, ਗੁਰਮੁਖ ਸੇਵਾ ਅੰਮ੍ਰਿਤ ਰਸ ਪੀਜੈ। ਰਹਾਉ। ਸਤਿਗੁਰ ਸੇਵ ਹੈ ਸੇ ਮਹਾਪੁਰਖ ਸੰਸਾਰੇ, ਆਪੇ ਉਧਰੇ ਕੁਲ ਸਗਲ ਨਿਸਤਾਰੇ। ਹਰਿ ਕਾ ਨਾਮ ਰਖ ਹੈ ਉਰ ਧਾਰੇ, ਨਾਮ ਰਤੇ ਭਉਜਲ ਉਤਰ ਹੈ ਪਾਰੇ। ਸਤਿਗੁਰ ਸੇਵ ਹੈ ਸਦਾ ਮਨ ਦਾਸਾ, ਹਉ ਮੈਂ ਮਾਰੇ ਕਮਲ ਪਰਗਾਸਾ। ਅਨਹਦ ਵਾਜੈ ਨਿਜ ਘਰ ਵਾਸਾ, ਨਾਮ ਰਤੇ ਘਰ ਮਾਹੇ ਉਦਾਸਾ। ਸਤਿਗੁਰ ਸੇਵ ਹੈ ਤਿਨ ਕੀ ਸੱਚੀ ਬਾਣੀ, ਜੁਗ ਜੁਗ ਭਗਤੀ ਆਖੇ ਵਖਾਣੀ। ਆਨ ਦਿਨ ਜਪ ਹੈ ਹਰਿ ਸਾਰੰਗ ਪਾਣੀ, ਨਾਨਕ ਨਾਮ ਰਤੇ ਨਿਹ ਕੇਵਲ ਨਿਰਬਾਣੀ। ਗੌੜੀ ਗੁਆਰੇਰੀ ਮਹੱਲਾ ਤੀਜਾ। ਸਤਿਗੁਰ ਮਿਲੈ ਵਡ ਭਾਗੇ ਸੰਜੋਗ, ਹਿਰਦੈ ਨਾਮ ਨਿਤ ਹਰਿ ਰਸ ਭੋਗ।
ਗੁਰਮੁਖ ਪ੍ਰਾਣੀ ਨਾਮ ਹਰਿ ਧਿਆਏ, ਜਨਮ ਜੀਤੇ ਲਾਹਾ ਨਾਮ ਪਾਏ। ਰਹਾਉ। ਗਿਆਨ ਧਿਆਨ ਗੁਰ ਸ਼ਬਦ ਹੈ ਮੀਠਾ, ਗੁਰ ਕਿਰਪਾ ਤੇ ਕਿਨੈ ਵਿਰਲੇ ਚਖੇ ਡੀਠਾ। ਕਰਮ ਕਾਂਡ ਬਹ ਕਰਹਿ ਆਚਾਰ, ਬਿਨੁ ਨਾਵੈ ਤ੍ਰਿਗੁ ਤ੍ਰਿਗੁ ਅਹੰਕਾਰ। ਬੰਧਨ ਬਾਧਿਓ ਮਾਇਆ ਫਾਸ, ਜਨ ਨਾਨਕ ਛੂਟੈ ਗੁਰ ਪਰਗਾਸ। ਮਹੱਲਾ ਤੀਜਾ। ਗਉੜੀ ਬੈਰਾਗਣੇ ਜੈਸੀ ਧਰਤੀ ਉਪਰ ਮੇਘੁਲਾ ਬਰਸਤ ਹੈ, ਕਿਆ ਧਰਤੀ ਮਧੇ ਪਾਣੀ ਨਾਹੀ। ਜੈਸੇ ਧਰਤੀ ਮਧੇ ਪਾਣੀ ਪਰਗਾਸਿਆ, ਬਿਨੁ ਭਗਾ ਵਰਸਤ ਫਿਰਾਹੀ। ਬਾਬਾ ਤੂੰ ਐਸੇ ਭਰਮ ਚੁਕਾਹੀ, ਜੋ ਕਿਛੁ ਕਰਤ ਹੈ ਸੋਈ ਕੋਈ ਹੈ ਰੇ, ਤੈਸੇ ਜਾਏ ਸਮਾਹੀ। ਰਹਾਉ। ਇਸਤਰੀ ਪੁਰਖ ਹੋਏ ਕੈ ਕਿਆ ਓਏ ਕਰਮ ਕਮਾਹੀ। ਨਾਨਾ ਰੂਪ ਸਦਾ ਹੈ ਤੇਰੇ, ਤੁਝ ਹੀ ਮਾਹੇ ਸਮਾਹੀ। ਇਤਨੇ ਜਨਮ ਭੂਲੇ ਪਰੇ ਸੇ, ਜਾ ਪਾਇਆ ਤਾ ਭੂਲੇ ਨਾਹੀ। ਜਾ ਕਾ ਕਾਰਜ ਸੋਈ ਪਰ ਜਾਣੈ, ਜੇ ਗੁਰ ਕੈ ਸ਼ਬਦ ਸਮਾਹੀ। ਤੇਰਾ ਸ਼ਬਦ ਤੂੰ ਹੈ ਹੈ ਆਪੇ ਪਰਮ ਕਹਾਹੀ। ਨਾਨਕ ਤਤੁ ਤਤ ਸਿਉ ਮਿਲਿਆ, ਪੁਨਰਪਿ ਜਨਮ ਨ ਆਹੀ।
ਗਉੜੀ ਬੈਰਾਗਣੇ ਮਹੱਲਾ ਤੀਜਾ। ਸਭੁ ਜਗ ਕਾਲੈ ਵਸ ਹੈ, ਬਾਧਾ ਦੂਜੈ ਪਾਏ। ਹਉਮੈ ਕਰਮ ਕਮਾਵਦੇ, ਮਨਮੁਖੇ ਮਿਲੈ ਸਜਾਏ। ਮੇਰੇ ਮਨ ਗੁਰ ਚਰਣੀ ਚਿਤ ਲਾਏ, ਗੁਰਮੁਖੇ ਨਾਮ ਨਿਧਾਨ ਲੈ, ਦਰਗਹ ਲਏ ਛਡਾਏ। ਰਹਾਉ। ਲੱਖ ਚੌਰਾਸੀ ਭਰਮ ਦੇ, ਮਨ ਹਠੇ ਆਵੈ ਜਾਏ। ਗੁਰ ਕਾ ਸ਼ਬਦ ਨ ਚੀਨਿਓ, ਫੇਰੇ ਫੇਰੇ ਜੋਨੀ ਪਾਏ। ਗੁਰਮੁਖੇ ਆਪ ਪਛਾਣਿਆ, ਹਰਿ ਨਾਮ ਵਸਿਆ ਮਨ ਆਏ। ਅਨਦਿਨ ਭਗਤੀ ਰਤਿਆ, ਹਰਿ ਨਾਮੇ ਸੋਖੇ ਸਮਾਏ। ਮਨੁ ਸਬਦ ਮਰੈ ਪਰਤੀਤ ਹੋਏ, ਹਉਮੈ ਤਜੇ ਵਿਕਾਰ। ਜਨ ਨਾਨਕ ਕਰਮੀ ਪਾਈਐ ਹਰਿ ਨਾਮਾ ਭਗਤੇ ਭੰਡਾਰ। ਗਉੜੀ ਬੈਰਾਗਣੇ ਮਹੱਲਾ ਤੀਜਾ। ਪੀਅੜੈ ਦਿਨ ਚਾਰ ਹੈ, ਹਰੇ ਹਰੇ ਲੇਖੇ ਪਾਇਆ। ਸੋਭਾਵੰਤੀ ਨਾਰ ਹੈ, ਗੁਰਮੁਖੇ ਗੁਣ ਗਾਇਆ। ਪੀਵ ਕੜੈ ਗੁਣ ਸੰਮਲੈ, ਸਾਹੁਰੈ ਵਾਸ ਪਾਇਆ। ਗੁਰਮੁਖੇ ਸਹਜੇ ਸਮਾਣੀਆ, ਹਰੇ ਹਰੇ ਮਨ ਪਾਇਆ। ਸਸੁਰੈ ਪੀਐ ਪੇਰੂ ਵਸੈ, ਕਹੋ ਕਿ ਤੂੰ ਬਿਧ ਪਾਈਐ।
ਆਪੇ ਨਿਰੰਜਨ ਅਲਖ ਹੈ, ਆਪੇ ਮਿਲਾਈਐ। ਰਹਾਉ। ਆਪੇ ਹੀ ਪ੍ਰਭੂ ਦੇਹ ਮਤੇ ਹਰਿ ਨਾਮ ਧਿਆਈਐ। ਵਡ ਭਾਗੀ ਸਤਿਗੁਰ ਮਿਲੈ, ਮੁਖ ਅੰਮ੍ਰਿਤ ਪਾਈਐ। ਹਉ ਮੈਂ ਦੁਬਿਧਾ ਬਿਨਸ ਜਾਏ, ਸਹਜੇ ਸੁਖੇ ਸਮਾਈਐ। ਸਭੁ ਆਪੇ ਆਪੇ ਵਰਤਦਾ, ਆਪੇ ਨਾਏ ਲਾਈਐ। ਮਨਮੁਖ ਗਰਬੇ ਨ ਪਾਇਓ ਅਗਿਆਨ ਇਆਣੇ। ਸਤਿਗੁਰ ਸੇਵਾ ਨਾ ਕਰੇ ਫੇਰੇ ਫੇਰ ਪਛੋਤਾਣੇ। ਗਰਭ ਜੋਨੀ ਵਾਸ ਪਾਏ ਦੇ, ਗਰਭੇ ਗਲੇ ਜਾਣੇ। ਮੇਰੇ ਕਰਤੇ ਏਵੈ ਭਾਵਦਾ, ਮਨਮੁਖ ਪਰਮਾਣੇ। ਮੇਰੇ ਹਰਿ ਪ੍ਰਭੇ ਲੇਖ ਲਿਖਾਇਆ, ਤੋਰੇ ਮਸਤਕ ਪੂਰਾ। ਹਰਿ ਹਰਿ ਨਾਮ ਧਿਆਇਆ, ਭੇਟਿਆ ਗੁਰ ਸੂਰਾ। ਮੇਰਾ ਪਿਤਾ ਮਾਤਾ ਹਰਿ ਨਾਮ ਹੈ, ਹਰਿ ਬੰਧਪ ਬੀਰਾ। ਹਰਿ ਹਰਿ ਬਖਸ਼ੇ ਮਿਲਾਏ ਪ੍ਰਭ, ਜਾਨੋ ਨਾਨਕ ਕੀਰਾ। ਗਉੜੀ ਬੈਰਾਗਣ ਮਹੱਲਾ ਤੀਜਾ। ਸਤਿਗੁਰ ਤੇ ਗਿਆਨ ਪਾਇਆ, ਹਰਿ ਤਤੁ ਵਿਚਾਰਾ। ਮਤਿ ਮਲੀਨ ਪ੍ਰਗਟ ਭਈ, ਜਪੇ ਨਾਮ ਮੁਰਾਰਾ।
ਸੇਵੇ ਸਕਤੇ ਮਿਟਾਈਆ, ਚੂਕਾ ਅੰਧਿਆਰਾ। ਤੋਰੇ ਮਸਤਕੇ ਜਿਨ ਕਉ ਲਿਖਿਆ, ਤਿਨ ਹਰਿ ਨਾਮ ਪਿਆਰਾ। ਹਰਿ ਕੇਤੁ ਬੇਧੇ ਪਾਈਐ ਸੰਤ ਜਨ ਹੋ, ਜਿਸ ਦੇਖੇ ਹਉ ਜੀਵਾ। ਹਰਿ ਬਿਨੁ ਚਸਾ ਨ ਜੀਵਤੀ, ਗੁਰ ਮੇਲੇ ਹੋ ਹਰਿ ਰਸ ਪੀਵਾ। ਰਹਾਉ। ਹਰਿ ਗੁਣ ਗਾਵਾ ਨਿਤ ਹਰਿ ਸੁਣੀ, ਹਰਿ ਹਰਿ ਗਤਿ ਕੀਨੀ। ਹਰਿ ਰਸ ਗੁਰ ਤੇ ਪਾਇਆ, ਮੇਰਾ ਮਾਨੋ ਤਾਨੋ ਲੀਨੀ। ਧੰਨ ਧੰਨ ਗੁਰ ਸਤਪੁਰਖ ਹੈ, ਜਿਹਨੇ ਭਗਤ ਹਰਿ ਦੀਨੀ। ਜਿਸੁ ਗੁਰ ਤੇ ਹਰਿ ਪਾਇਆ, ਸੋ ਗੁਰ ਹਮ ਕੀਨੀ। ਗੁਣਦਾਤਾ ਹਰਿ ਰਾਇ ਹੈ, ਹਮ ਅਵਗਣਿਆਰੇ। ਪਾਪੀ ਪਾਥਰ ਡੂਬਦੇ, ਗੁਰਮਤਿ ਹਰਿ ਤਾਰੇ। ਤੂੰ ਗੁਣਦਾਤਾ ਨਿਰਮਲਾ, ਹਮ ਅਵਗਣਿਆਰੇ। ਹਰਿ ਸਰਣਾਗਤੇ ਰਾਖ ਲੇਹੁ, ਮੂੜ ਮੁਗਧ ਨਿਸਤਾਰੇ। ਸਹਜ ਆਨੰਦ ਸਦਾ ਗੁਰਮਤੀ, ਹਰੇ ਹਰੇ ਮਨ ਧਿਆਇਆ। ਸੱਜਣ ਹਰਿ ਪ੍ਰਭੂ ਪਾਇਆ, ਕਰ ਸੋਹਿਲਾ ਗਾਇਆ। ਹਰਿ ਦਇਆ ਧਾਰੇ ਪ੍ਰਭ ਬੇਨਤੀ, ਹਰੇ ਹਰੇ ਚੇਤਾਇਆ। ਜਨ ਨਾਨਕ ਮੰਗੈ ਧੂੜੇ ਤਿਨ, ਜਿਨ ਸਤਿਗੁਰ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।